ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਸਕੂਲ ਲੜਕੀਆਂ ਬੜਾ ਪਿੰਡ, ਸਰਕਾਰੀ ਹਾਈ ਸਕੂਲ ਅਪਰਾ ਵਿਖੇ Vulnerable ਬੂਥਾਂ ਵਿਖੇ ਵੋਟਰਾਂ ਨੂੰ ਆਉਣ ਵਾਲੀਆਂ ਵੋਟਾਂ ਬਾਰੇ ਜਾਗਰੂਕ ਕੀਤਾ ਗਿਆ। ਫਿਲੌਰ 30 ਐਸਡੀਐਮ ਸਰਦਾਰ ਅਮਰਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਬੂਥਾਂ ਵਿਖੇ ਵੋਟਰਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਬਲਜਿੰਦਰ ਸਿੰਘ ਤਹਿਸੀਲਦਾਰ, ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ, ਪ੍ਰਿੰਸੀਪਲ ਵੰਦਨਾ ਰਾਣੀ, ਸੈਕਟਰ ਅਫਸਰ ਸੰਜੀਵ ਕੁਮਾਰ, ਸੈਕਟਰ ਅਫਸਰ ਜਸਪਾਲ ਅਤੇ ਪਿੰਡਾਂ ਦੀ ਸਮੂਹ ਪੰਚਾਇਤਾਂ ਦੇ ਮੋਹਤਬਰ ਸੱਜਣ ਅਤੇ ਸਕੂਲ ਵਿਦਿਆਰਥੀ ਮੌਜੂਦ ਸਨ। ਇਸ ਮੌਕੇ ਸਭ ਨੇ ਵੋਟਰਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਬਿਨਾਂ ਕਿਸੇ ਲੋਭ ਲਾਲਚ ਦੇ, ਜਾਤੀ ਧਰਮ ਤੋਂ ਉੱਪਰ ਉੱਠ ਕੇ ਕਰਨ ਬਾਰੇ ਕਿਹਾ ਅਤੇ ਦੱਸਿਆ ਕਿ ਕਿਵੇਂ ਅਸੀਂ ਘਰੇ ਬੈਠ ਕੇ ਵੀ ਆਪਣੀ ਵੋਟ ਬਣਾ ਸਕਦੇ ਹਾਂ ਅਤੇ ਵੋਟ ਵਿੱਚ ਸੁਧਾਰ ਵੀ ਕਰ ਸਕਦੇ ਹਾਂ, ਇਸ ਬਾਰੇ ਵੀ ਜਾਗਰੂਕ ਕੀਤਾ ਗਿਆ।
ਤੇ ਜਿਵੇਂ 1 ਜੂਨ 2024 ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੇ ਸੱਤਵੇਂ ਪੜਾਅ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ ਵਿੱਚ ਫਿਲੌਰ ਅਸੈਂਬਲੀ ਕਨਸਟੀਚੁਐਂਸੀ ਹੀ ਫਿਲੌਰ ਜਲੰਧਰ ਪਾਰਲੀਮੈਂਟ ਦਾ ਹਿੱਸਾ ਹੈ। ਉਹਦੇ ਵਿੱਚ ਅਸੀਂ ਕੁਝ ਜਿਹੜੇ ਹਲਕੇ ਹੈ ਜਿਨ੍ਹਾਂ ਨੂੰ Vulnerable ਤੇ ਚੋਣ ਕਮਿਸ਼ਨ ਦੇ ਮਾਪਦੰਡਾਂ ਮੁਤਾਬਕ ਰੱਖਿਆ ਹੋਇਆ ਹੈ। ਉਸੇ ਲੜੀ ਦੇ ਵਿੱਚ ਇਹਨਾਂ Vulnerable ਲੋਕੈਲਿਟੀਜ਼ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਤਾਂ ਕਿ ਉਹਨਾਂ ਲੋਕਾਂ ਨੂੰ ਦੱਸਿਆ ਜਾਵੇ ਕਿ ਜਿਹੜੀਆਂ ਚੋਣਾਂ ਹੈਗੀਆਂ ਪੂਰੀਆਂ ਅਮਨ ਸ਼ਾਂਤੀ ਨਾਲ ਤੇ ਹੋਣਗੀਆਂ ਤੇ ਉਹਦੇ ਵਾਸਤੇ ਪੂਰਾ ਸੁਖਾਵਾਂ ਮਾਹੌਲ ਉਹਨਾਂ ਨੂੰ ਉਪਲਬਧ ਕਰਾਇਆ ਜਾਏਗਾ। ਇਸੇ ਲੜੀ ਦੇ ਵਿੱਚ ਅੱਜ ਇਹ ਪਹਿਲਾਂ ਬੜਾ ਪਿੰਡ ਤੇ ਹੁਣ ਇਸ ਵੇਲੇ ਅਸੀਂ ਅਪਰਾ ਵਿੱਚ ਆਏ ਹੋਏ ਹਾਂ। ਇੱਥੇ ਵੱਖ-ਵੱਖ ਪਾਰਟੀਆਂ ਦੇ, ਪੋਲੀਟੀਕਲ ਪਾਰਟੀਆਂ ਦੇ ਵੱਖ-ਵੱਖ ਵਰਗਾਂ ਦੇ ਲੋਕ ਇਕੱਠੇ ਹੋਏ ਆ। ਇਹਨਾਂ ਨੂੰ ਸੁਣਿਆ, ਇਹਨਾਂ ਤੋਂ ਜਾਣਕਾਰੀ ਇਕੱਠੀ ਕੀਤੀ ਹੈ, ਪਲੱਸ ਨਾਲ ਇਹਨਾਂ ਨੂੰ ਦੱਸਿਆ ਕਿ ਇਹਨਾਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਵਿੱਚ ਭਾਗ ਲੈਣ, ਵੱਧ ਤੋਂ ਵੱਧ ਜਿਹੜੇ ਸਮਾਜ ਦੇ ਜਿਹੜੇ ਵੋਟਰਸ ਹੈਗੇ ਆ ਉਹਨਾਂ ਨੂੰ ਵੋਟਾਂ ਵਿੱਚ ਲਿਆਂਦਾ ਜਾਵੇ ਤੇ ਨਾਲ ਹੀ ਇਹ ਵੋਟ ਦੇ ਅਧਿਕਾਰ ਦੀ ਵਰਤੋਂ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਤੇ ਬਿਨਾਂ ਕਿਸੇ ਪ੍ਰਲੋਭਨ ਤੋਂ ਕੀਤੀ ਜਾਵੇ।
ਅੱਜ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਦੇ ਨਿਰਦੇਸ਼ਾਂ ਹੇਠ Vulnerable ਜਿਹੜੀਆਂ ਬੂਥਸ ਨੇ, ਜਿਹੜੇ sensitive ਬੂਥਸ ਨੇ, ਉੱਥੇ ਜਿਹੜਾ ਹੈ ਵੋਟਰ ਜਾਗਰੂਕਤਾ ਮਿਸ਼ਨ ਤਹਿਤ ਸਰਦਾਰ ਅਮਨਪਾਲ ਸਿੰਘ ਐਸਡੀਐਮ ਫਿਲੌਰ ਜੀ ਨੇ ਵਿਸ਼ੇਸ਼ ਦੌਰਾ ਪਿੰਡ ਬੜਾ ਪਿੰਡ ਤੇ ਪਿੰਡ ਅਪਰਾ ਵਿਖੇ ਜਿਹੜੇ ਬੂਥਾਂ ਦਾ ਸਪੈਸ਼ਲ ਜਿਹੜੀ ਹੈ ਇੱਕ ਮੀਟਿੰਗ ਲਈ ਗਈ। ਇਸ ਵਿੱਚ ਸਰਦਾਰ ਬਲਜਿੰਦਰ ਸਿੰਘ ਤਹਿਸੀਲਦਾਰ ਫਿਲੌਰ ਜੀ ਨੇ ਵੀ ਜਿਹੜੀ ਹੈ ਸ਼ਿਰਕਤ ਕੀਤੀ ਤੇ ਇਸ ਵਿੱਚ ਜਿਹੜੇ ਮੀਟਿੰਗ ਦੇ ਵਿੱਚ ਪਿੰਡ ਦੇ ਪਤਵੰਤੇ ਸੱਜਣ, ਵੀ ਮੌਜੂਦ ਸੀਗੇ, ਪੰਚ, ਸਰਪੰਚ ਤੇ ਦੋਨੇ ਪਿੰਡਾਂ ਦੇ ਵਿੱਚ। ਤੇ ਇਹਨਾਂ ਦੇ ਜਿਹੜਾ ਹੈ ਵਿਸ਼ੇਸ਼ ਜਿਹੜਾ ਪ੍ਰਬੰਧ ਹੈ, ਇਹ ਸੈਕਟਰ ਅਫਸਰ ਸੰਜੀਵ ਜੀ ਤੇ ਜਸਪਾਲ ਜੀ ਨੇ ਕੀਤਾ ਸੀਗਾ। ਇਸ ਵਿੱਚ ਜਿਹੜੀ ਆ ਆਉਣ ਵਾਲੀਆਂ ਵਿਧਾਨ ਸਭਾ, ਲੋਕ ਸਭਾ ਚੋਣਾਂ ਨੇ, ਜੋ ਕਿ 1 ਜੂਨ ਨੂੰ ਆ ਰਹੀਆਂ ਨੇ, ਉਸ ਵਿੱਚ ਇਸ ਵਾਰ 70 ਪਾਰ ਦਾ ਨਾਅਰਾ ਜਿਹੜਾ ਹੈ, ਉਸ ਦੇ ਤਹਿਤ ਵੀ ਕੰਮ ਕੀਤਾ ਜਾ ਰਿਹਾ ਹੈ। ਤੇ ਸਪੈਸ਼ਲ ਜਿਹੜਾ ਹੈ ਇਹਨਾਂ ਨੂੰ ਤੇ ਪਿੰਡ ਦੇ ਸੱਜਣਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜੀ ਆ ਆਪਣੀ ਵੋਟਸ ਜਿਹੜੀਆਂ ਪਾਉਣੀਆਂ ਵਾ ਤੇ ਇਸ ਵਾਰ ਜਿਹੜੀਆਂ ਲੋ VOTING ਜਿਹੜੇ ਬੂਥਸ ਨੇ, ਉਹਦੇ ਵਿੱਚ ਮੈਕਸਿਮਮ ਵੋਟਸ ਇਹ ਕਰਨ ਨੂੰ ਆਖਿਆ ਗਿਆ ਹੈ। ਤੇ ਜਿਹੜੇ ਸੁਖਾਵੇਂ ਮਾਹੌਲ ਦੇ ਵਿੱਚ ਇਹ ਇਲੈਕਸ਼ਨ ਕਰਨ ਲਈ ਵੀ ਕਿਹਾ ਗਿਆ ਹੈ ਕਿ ਜਿਹੜੇ ਹੈ ਕੋਈ ਵੀ ਕੋਈ ਘਟਨਾ ਨਾ ਹੋਵੇ, ਤੋ ਇਹ ਜਿਹੜਾ ਟੀਚਾ ਹੈ ਮੈਕਸਿਮਮ ਵੋਟਸ ਦਾ, ਉਹ ਤੈਅ ਕੀਤਾ।